ਮੈਕਸਿਮ ਗੋਰਕੀ ਦੀ ਕਹਾਣੀ ਫੁੱਲ। ਤਪਦੀ ਹੋਈ ਦੁਪਹਿਰ। ਅਜੇ ਹੁਣੇ ਦੁਪਹਿਰ ਦੀ ਤੋਪ ਕਿਸੇ ਸੜੇ ਹੋਏ ਵੱਡੇ ਸਾਰੇ ਆਂਡੇ ਦੇ ਪਾਟਣ ਵਾਂਗ ਇੱਕ ਦੱਬੀ ਹੋਈ ਆਵਾਜ਼ ਵਿੱਚ ਚੱਲੀ ਹੈ ਤੇ ਉਸ ਆਵਾਜ਼ ਨਾਲ ਕੰਬਦੀ ਹੋਈ ਹਵਾ ਵਿੱਚ ਸ਼ਹਿਰ ਦੀ ਮਹਿਕ, ਜ਼ੈਤੂਨ ਦੇ ਤੇਲ, ਲਸ, ਸ਼ਰਾਬ ਤੇ ਧੁੱਪ ਨਾਲ ਲੂਸੀ ਹੋਈ ਧੂੜ ਦੀ ਮਹਿਕ ਹੋਰ ਵੀ ਤਿੱਖੀ ਜਾਪ ਰਹੀ ਹੈ। ਤਪਦੇ ਹੋਏ ਦੱਖੀ ਦਿਨ ਦਾ ਰੌਲਾ ਤੋਪ ਦੀ ਮੱਧਮ ਗੂੰਜ ਸਦਕਾ ਕੁਝ ਚਿਰ ਸੜਕ ਦੇ ਗਰਮ ਪੱਥਰਾਂ 'ਤੇ ਡਿੱਗ ਕੇ ਫਿਰ ਉੱਪਰ ਉੱਠਦਾ ਹੈ ਤੇ ਇੱਕ ਗੰਧਲੇ ਹੋਏ ਚੌੜੇ ਪ੍ਰਵਾਹ ਵਿੱਚ ਵਹਿੰਦਾ ਹੋਇਆ ਸਮੁੰਦਰ ਵੱਲ ਜਾਂਦਾ ਹੈ। ਸ਼ਹਿਰ ਬੜਾ ਹੀ ਰੰਗਲਾ ਜਾਪ ਰਿਹਾ ਹੈ, ਕਿਸੇ ਪਾਦਰ ਦੇ ਜਾਮੇ ਵਰਗਾ ਜਿਸ 'ਤੇ ਸੁਹਾਣੀ ਕਢਾਈ ਕੀਤੀ ਹੋਈ ਹੋਵੇ। ਉਸ ਦੀਆਂ ਜੋਸ਼ ਭਰੀਆਂ ਚੀਕਾਂ, ਕੁਰਲਾਉਣ ਦੀਆਂ ਆਵਾਜ਼ਾਂ ਤੇ ਗੂੰਜਾਂ ਇੰਜ ਹਨ ਜਿਵੇਂ ਜ਼ਿੰਦਗੀ ਦੀ ਜਿੱਤ ਦਾ ਗੀਤ ਹੋਵੇ। ਹਰ ਸ਼ਹਿਰ ਮਨੁੱਖੀ ਮਿਹਨਤ ਨਾਲ ਉਸਰਿਆ ਮੰਦਰ ਹੈ ਤੇ ਸਾਰੀ ਮਿਹਨਤ ਹੈ ਭਵਿੱਖ ਦੀ ਪ੍ਰਾਰਥਨਾ। ਸੂਰਜ ਸਿਖਰ 'ਤੇ ਆ ਗਿਆ ਹੈ ਤੇ ਨੀਲੇ ਅਸਮਾਨ 'ਚ ਚਕਾਚੁੰਧ ਅੱਗ ਇੰਜ ਵਰ੍ਹ ਰਹੀ ਹੈ ਜਿਵੇਂ ਧਰਤੀ ਤੇ ਸਮੁੰਦਰ 'ਤੇ ਡਿੱਗਣ ਵਾਲੀ ਸੂਰਜ ਦੀ ਹਰ ਕਿਰਨ ਪੱਥਰ ਅਤੇ ਪਾਣੀ ਵਿੱਚ ਖੁੱਭੀ ਹੋਈ ਅੱਗ ਦੀ ਤਲਵਾਰ ਹੋਵੇ। ਪਾਣੀ ਚਾਂਦੀ ਦੀਆਂ ਸੰਘਣੀਆਂ ਤਾਰਾਂ ਨਾਲ ਕੱਢੇ ਹੋਏ ਲਿਸ਼ਕਵੇਂ ਰੇਸ਼ਮ ਵਾਂਗ ਦਿਸ ਰਿਹਾ ਹੈ। ਉਸ ਦੀਆਂ ਨਿੱਘੀਆਂ ਹਰੀਆਂ ਲਹਿਰਾਂ ਕੰਢੇ ਨੂੰ ਛੂਹ ਰਹੀਆਂ ਹਨ ਤੇ ਉਹ ਜ਼ਿੰਦਗੀ ਦੇ, ਖੁਸ਼ੀ ਦੇ ਸੋਮੇ ਸੂਰਜ ਨਾਲ ਪ੍ਰਸ਼ੰਸਾ ਦਾ ਗੀਤ ਗੁਣਗੁਣਾ ਰਿਹਾ ਹੈ। ਧੂੜ ਲਿੱਬੜੇ ਤੇ ਮੁੜ੍ਹਕੇ ਨਾਲ ਭਿੱਜੇ ਹੋਏ ਆਦਮੀਆਂ ਦੇ ਟੋਲੇ ਆਪਣੀ ਦੁਪਹਿਰ ਦੀ ਰੋਟੀ ਲਈ ਕਾਹਲੀ-ਕਾਹਲੀ ਜਾ ਰਹੇ ਹਨ ਤੇ ਖੁਸ਼ੀ ਭਰੀਆਂ ਉੱਚੀਆਂ ਆਵਾਜ਼ਾਂ ਵਿੱਚ ਗੱਲਾਂ ਕਰ ਰਹੇ ਹਨ। ਉਹਨਾਂ 'ਚੋਂ ਕੁਝ ਸਮੁੰਦਰ ਦੇ ਕੰਢੇ ਵੱਲ ਭੱਜਦੇ ਹਨ, ਆਪਣੇ ਮੈਲੇ ਕੱਪੜੇ ਲਾਹੁੰਦੇ ਹਨ ਤੇ ਛਾਲ ਮਾਰ ਕੇ ਸਮੁੰਦਰ ਵਿੱਚ ਵੜ ਜਾਂਦੇ ਹਨ। ਉਹ ਪਾਣੀ ਵਿੱਚ ਗੋਤੇ ਲਾਉਂਦੇ ਹਨ ਤਾਂ ਉਹਨਾਂ ਦੇ ਸੌਲੇ ਸਰੀਰ ਬੜੇ ਨਿੱਕੇ-ਨਿੱਕੇ ਜਾਪਦੇ ਹਨ। ਸ਼ਰਾਬਾਂ ਦੇ ਵੱਡੇ ਜਾਮ ਵਿੱਚ ਤਰਨ ਵਾਲੇ ਧੂੜ ਦੇ ਕਾਲੇ ਕਿਣਕਿਆਂ ਵਾਂਗ ਪਾਣੀ ਦਾ ਰੇਸ਼ਮੀ ਉਛਾਲ, ਨਹਾਉਣ ਵਾਲਿਆਂ ਦੀਆਂ ਖੁਸ਼ੀਆਂ ਭਰੀਆਂ ਆਵਾਜ਼ਾਂ, ਬੱਚਿਆਂ ਦਾ ਗੂੰਜਵਾਂ ਹਾਸਾ ਤੇ ਚੀਕ-ਚਿਹਾੜਾ ਅਤੇ ਪੈਰ ਵੱਜਣ ਕਰਕੇ ਉੱਠਿਆ ਅਸਮਾਨੀ ਪੀਂਘ ਵਰਗਾ ਛਿੜਕਾਅ, ਇਹ ਸਭ ਜਿਵੇਂ ਸੂਰਜ ਨੂੰ ਖੁਸ਼ੀ ਭਰੀ ਸ਼ਰਧਾਂਜਲੀ ਭੇਟ ਕਰ ਰਹੇ ਹਨ। ਇੱਕ ਉੱਚੀ ਹਵੇਲੀ ਦੀ ਛਾਂ ਵਿੱਚ ਸੜਕ ਦੀ ਪਟੜੀ 'ਤੇ ਚਾਰ ਕਾਮੇ ਬੈਠੇ ਹਨ ਜੋ ਰੋਟੀ ਖਾਣ ਦੀ ਤਿਆਰੀ ਕਰ ਰਹੇ ਹਨ। ਉਹ ਜਿਨ੍ਹਾਂ ਪੱਥਰਾਂ 'ਤੇ ਬੈਠੇ ਹਨ, ਉਹਨਾਂ ਪੱਥਰਾਂ ਵਾਂਗ ਹੀ ਉਹ ਭੂਰੇ, ਸੁੱਕੇ ਤੇ ਕਰੜੇ ਹਨ। ਧੌਲੇ ਵਾਲਾਂ ਵਾਲਾ ਇੱਕ ਬੁੱਢਾ, ਜਿਸ ਦੇ ਸਰੀਰ 'ਤੇ ਸੁਆਹ ਵਰਗੀ ਧੂੜ ਦੀ ਇੱਕ ਮੋਟੀ ਤਹਿ ਜੰਮੀ ਹੈ, ਆਪਣੀ ਤਿੱਖੀ ਅੱਖ ਨੂੰ ਸੁੰਗੜਾ ਕੇ ਲੰਮੀ ਡਬਲ ਰੋਟੀ ਕੱਟ ਰਿਹਾ ਹੈ। ਉਹ ਇਸ ਗੱਲ ਦਾ ਪੂਰਾ ਖ਼ਿਆਲ ਰੱਖ ਰਿਹਾ ਹੈ ਕਿ ਸਾਰੇ ਟੋਟੇ ਇੱਕੋ ਜਿਹੇ ਹੋਣ। ਉਸ ਦੇ ਸਿਰ 'ਤੇ ਲਾਲ ਟੋਪੀ ਹੈ, ਜਿਸ ਦੀ ਲਟਕਦੀ ਹੋਈ ਬੋਦੀ ਉਸ ਦੀਆਂ ਅੱਖਾਂ ਨੂੰ ਛੂਹ ਰਹੀ ਹੈ ਤੇ ਉਹ ਆਪਣੇ ਦੇਵਦੂਤ ਵਰਗੇ ਵੱਡੇ ਸਾਰੇ ਸਿਰ ਨੂੰ ਵਾਰ-ਵਾਰ ਝਟਕਾਉਂਦਾ ਹੈ ਤੇ ਉਸ ਦੇ ਤੋਤੇ ਦੀ ਚੁੰਝ ਵਰਗੇ ਨੱਕ ਦੀਆਂ ਨਾਸਾਂ ਕੰਬ ਰਹੀਆਂ ਹਨ।
ਉਸ ਦੇ ਲਾਗੇ ਗਰਮ ਪੱਥਰਾਂ 'ਤੇ ਇੱਕ ਹੱਟਾ-ਕੱਟਾ ਨੌਜਵਾਨ ਪਿੱਠ ਦੇ ਭਾਰ ਲੰਮਾ ਪਿਆ ਹੋਇਆ ਹੈ। ਕਾਸੀ ਵਰਗਾ ਉਸ ਦੇ ਸਰੀਰ ਦਾ ਰੰਗ ਹੈ ਤੇ ਕਾਲੇ ਸ਼ਾਹ ਉਸ ਦੇ ਵਾਲ ਹਨ। ਡਬਲ ਰੋਟੀ ਦਾ ਭੂਰ-ਝੂਰ ਉਸ ਦੇ ਮੂੰਹ ਉੱਤੇ ਪੈਂਦਾ ਹੈ ਤਾਂ ਉਹ ਜਿਵੇਂ ਨੀਂਦ ਵਿੱਚ ਕੋਈ ਤਰਜ਼ ਗੁਣਗੁਣਾਉਂਦਾ ਹੋਇਆ ਸੁਸਤੀ ਵਿੱਚ ਪਲਕਾਂ ਝਪਕਾਉਂਦਾ ਹੈ। ਬਾਕੀ ਦੋ ਜਣੇ ਮਕਾਨ ਦੀ ਚਿੱਟੀ ਕੰਧ ਨਾਲ ਢੋਅ ਲਾਈ ਬੈਠੇ ਹੋਏ ਉਂਘਲਾ ਰਹੇ ਹਨ। ਇੱਕ ਹੱਥ ਸ਼ਰਾਬ ਦੀ ਬੋਤਲ ਤੇ ਦੂਜੇ ਹੱਥ ਵਿੱਚ ਇੱਕ ਨਿੱਕੀ ਜਿਹੀ ਗੰਢ ਫੜੀ ਹੋਈ ਇੱਕ ਮੁੰਡਾ ਉਹਨਾਂ ਵੱਲ ਆਉਂਦਾ ਹੈ। ਉਹ ਆਪਣੇ ਸਿਰ ਨੂੰ ਪਿਛਾਂਹ ਵੱਲ ਝਟਕਦਾ ਹੈ ਤੇ ਕਿਸੇ ਪੰਛੀ ਵਰਗੀ ਚੀਕਵੀਂ ਆਵਾਜ਼ ਵਿੱਚ ਉੱਚੀ ਸਾਰੀ ਕੁਝ ਕਹਿੰਦਾ ਹੈ। ਉਸ ਨੂੰ ਇਸ ਗੱਲ ਦਾ ਖ਼ਿਆਲ ਨਹੀਂ ਕਿ ਹੱਥਲੀ ਬੋਤਲ ਦੇ ਘਾਹ ਦੇ ਢੱਕਣ ਵਿੱਚੋਂ ਗਾੜ੍ਹੀ ਸ਼ਰਾਬ ਦੇ ਮਣੀਆਂ ਵਰਗੇ ਲਾਲ ਤੁਪਕੇ ਚੋਅ ਰਹੇ ਹਨ। ਪਰ ਉਹ ਬੁੱਢਾ ਇਹ ਵੇਖ ਲੈਂਦਾ ਹੈ ਤੇ ਡਬਲ ਰੋਟੀ ਤੇ ਛੁਰੀ ਨੂੰ ਕੋਲ ਲੰਮੇ ਪਏ ਨੌਜਵਾਨ ਦੀ ਛਾਤੀ 'ਤੇ ਰੱਖ ਕੇ ਉਸ ਮੁੰਡੇ ਨੂੰ ਹੱਥ ਦੀ ਸੈਨਤ ਕਰਦਾ ਉੱਚੀ ਸਾਰੀ ਕਹਿੰਦਾ ਹੈ, "ਅੰਨ੍ਹਿਆ, ਛੇਤੀ ਕਰ, ਵੇਖ ਸਾਰੀ ਸ਼ਰਾਬ ਡੋਲ੍ਹੀ ਜਾ ਰਿਹਾਂ।" ਮੁੰਡਾ ਬੋਤਲ ਦਾ ਮੂੰਹ ਉੱਪਰ ਚੁੱਕਦਾ ਹੈ, ਜ਼ੋਰ ਨਾਲ ਸਾਹ ਲੈਂਦਾ ਹੈ ਤੇ ਉਹਨਾਂ ਕਾਮਿਆਂ ਵੱਲ ਭੱਜਦਾ ਹੈ ਜੋ ਸਾਰੇ ਰਤਾ ਕੁ ਹਿੱਲਦੇ ਹਨ, ਉੱਚੀ-ਉੱਚੀ ਬੋਲਦੇ ਹਨ ਤੇ ਸ਼ਰਾਬ ਦੀ ਬੋਤਲ ਨੂੰ ਟੋਂਹਦੇ ਹਨ, ਜਦ ਕਿ ਉਹ ਮੁੰਡਾ ਘਰ ਦੇ ਵਿਹੜੇ ਵਿੱਚ ਚਲਾ ਜਾਂਦਾ ਹੈ ਤੇ ਝੱਟ ਹੀ ਇੱਕ ਵੱਡਾ ਸਾਰਾ ਪੀਲਾ ਕੌਲ ਲਈ ਬਾਹਰ ਆ ਜਾਂਦਾ ਹੈ। ਕੌਲ ਨੂੰ ਉਹ ਭੁੰਜੇ ਰੱਖਦੇ ਹਨ ਤੇ ਬੁੱਢਾ ਉਸ ਵਿੱਚ ਬੋਤਲ 'ਚੋਂ ਚਮਕਦੀ ਹੋਈ ਲਾਲ ਸੂਹੀ ਧਾਰ ਪਾਉਂਦਾ ਹੈ। ਧੁੱਪ ਵਿੱਚ ਚਮਕਣ ਵਾਲੀ ਸ਼ਰਾਬ ਦੀ ਉਸ ਧਾਰ ਨੂੰ ਚੌਹਾਂ ਦੀਆਂ ਅੱਖਾਂ ਬੜੇ ਪਿਆਰ ਨਾਲ ਵੇਖਦੀਆਂ ਹਨ ਤੇ ਉਹਨਾਂ ਦੇ ਸੁੱਕੇ ਬੁੱਲ੍ਹ ਫੜਕਦੇ ਹਨ। ਹਲਕੇ ਨੀਲੇ ਰੰਗ ਦਾ ਲਿਬਾਸ ਤੇ ਕਾਲੇ ਵਾਲਾਂ 'ਤੇ ਸੁਨਹਿਰੀ ਲੈਸ ਵਾਲਾ ਰੁਮਾਲ ਬੰਨ੍ਹੀ ਇੱਕ ਤੀਵੀਂ ਉੱਥੇ ਆਉਂਦੀ ਹੈ। ਉਸ ਦੀ ਉੱਚੀ ਅੱਡੀ ਵਾਲੀ ਜੁੱਤੀ ਫ਼ਰਸ਼ 'ਤੇ ਖਟ-ਖਟ ਆਵਾਜ਼ਾਂ ਕਰਦੀ ਹੈ। ਉਸ ਨੇ ਘੁੰਗਰਾਲੇ ਵਾਲਾਂ ਵਾਲੀ ਇੱਕ ਨਿੱਕੀ ਜਿਹੀ ਕੁੜੀ ਦਾ ਹੱਥ ਫੜਿਆ ਹੋਇਆ ਹੈ। ਕੁੜੀ ਦੇ ਹੱਥ ਵਿੱਚ ਗੂੜ੍ਹੇ ਰੰਗਾਂ ਦੇ ਦੋ ਫੁੱਲ ਹਨ, ਜਿਨ੍ਹਾਂ ਨੂੰ ਉਹ ਤੁਰਦੀ ਹੋਈ ਲਹਿਰਾ ਰਹੀ ਹੈ ਤੇ ਗਾ ਰਹੀ ਹੈ, "ਮਾਂ ਨੀ ਮੇਰੀ ਮਾਂ।" ਉਸ ਬੁੱਢੇ ਕਾਮੇ ਦੇ ਪਿੱਛੇ ਰੁਕ ਕੇ ਕੁੜੀ ਗਾਉਣਾ ਬੰਦ ਕਰ ਦਿੰਦੀ ਹੈ, ਪੱਬਾਂ ਭਾਰ ਹੋ ਕੇ ਗੰਭੀਰਤਾ ਨਾਲ ਉਸ ਦੇ ਮੋਢੇ ਉੱਤੋਂ ਦੀ ਪੀਲੇ ਕੌਲ ਵਿੱਚ ਗਲ-ਗਲ ਕਰਕੇ ਡਿੱਗਣ ਵਾਲੀ ਸ਼ਰਾਬ ਨੂੰ ਵੇਖਦੀ ਹੈ। ਉਹ ਆਵਾਜ਼ ਉਸ ਦੇ ਗੀਤ ਦਾ ਅਗਲਾ ਹਿੱਸਾ ਹੈ। ਤੀਵੀਂ ਦੇ ਹੱਥ 'ਚੋਂ ਉਹ ਆਪਣਾ ਹੱਥ ਛੁਡਾ ਲੈਂਦੀ ਹੈ, ਆਪਣੇ ਹੱਥ ਵਿੱਚ ਫੜੇ ਫੁੱਲਾਂ ਦੀਆਂ ਪੱਤੀਆਂ ਮੁਰੰਡ ਲੈਂਦੀ ਹੈ। ਚਿੜੀ ਦੇ ਖੰਭ ਵਰਗਾ ਸਾਉਲਾ ਨਿੱਕਾ ਜਿਹਾ ਹੱਥ ਉੱਪਰ ਚੁੱਕ ਕੇ ਪੱਤੀਆਂ ਨੂੰ ਸ਼ਰਾਬ ਦੇ ਕੌਲ ਵਿੱਚ ਸੁੱਟ ਦਿੰਦੀ ਹੈ। ਚਾਰੇ ਆਦਮੀ ਤ੍ਰਭਕ ਕੇ ਗੁੱਸੇ ਵਿੱਚ ਆਪਣੇ ਧੂੜ ਭਰੇ ਸਿਰ ਚੁੱਕ ਕੇ ਵੇਖਦੇ ਹਨ। ਕੁੜੀ ਤਾੜੀਆਂ ਵਜਾਉਂਦੀ ਹੈ, ਹੱਸਦੀ ਹੈ ਤੇ ਨੱਚਦੀ ਹੈ। ਉਸ ਦੀ ਘਬਰਾਈ ਹੋਈ ਮਾਂ ਉਸ ਦਾ ਹੱਥ ਫੜਨ ਦਾ ਯਤਨ ਕਰਦੀ ਹੈ ਤੇ ਤਿੱਖੀ ਆਵਾਜ਼ ਵਿੱਚ ਉਸ ਨੂੰ ਝਿੜਕਦੀ ਹੈ। ਮੁੰਡਾ ਹੱਸਦਾ ਹੋਇਆ ਦੂਹਰਾ ਹੋ ਜਾਂਦਾ ਹੈ ਤੇ ਫੁੱਲਾਂ ਦੀਆਂ ਪੱਤੀਆਂ ਕੌਲ ਦੀ ਡੂੰਘੀ ਸ਼ਰਾਬ ਵਿੱਚ ਨਿੱਕੀਆਂ-ਨਿੱਕੀਆਂ ਗੁਲਾਬੀ ਬੇੜੀਆਂ ਵਾਂਗ ਤਰਨ ਲੱਗਦੀਆਂ ਹਨ। ਬੁੱਢਾ ਕਾਮਾ ਇੱਕ ਗਲਾ ਚੁੱਕਦਾ ਹੈ, ਪੱਤੀਆਂ ਵਾਲੀ ਸ਼ਰਾਬ ਨੂੰ ਉਸ ਵਿੱਚ ਪਾਉਂਦਾ ਹੈ, ਉੱਠਦਾ ਹੈ ਤੇ ਆਪਣੇ ਬੁੱਲ੍ਹਾਂ ਨਾਲ ਲਾ ਕੇ ਕੂਲੀ ਤੇ ਗੰਭੀਰ ਆਵਾਜ਼ ਵਿੱਚ ਕਹਿੰਦਾ ਹੈ, "ਕੋਈ ਗੱਲ ਨਹੀਂ ਸ਼੍ਰੀਮਤੀ ਜੀ, ਬੱਚੇ ਦਾ ਤੋਹਫ਼ਾ ਰੱਬ ਦੀ ਦਾਤ ਹੈ।"
ਤੁਹਾਡੀ ਸਿਹਤ ਲਈ ਸ਼੍ਰੀਮਤੀ ਜੀ, ਤੇ ਧੀਏ ਤੇਰੀ ਸਿਹਤ ਲਈ ਵੀ। ਤੂੰ ਆਪਣੀ ਮਾਂ ਜਿਹੀ ਸੋਹਣੀ ਬਣੇਂ ਤੇ ਉਸ ਤੋਂ ਦੂਣੀ ਸੁਖੀ ਹੋਵੇਂ। ਬੁੱਢੇ ਦੀਆਂ ਭੂਰੀਆਂ ਮੁੱਛਾਂ ਦੇ ਸਿਰੇ ਕੌਲ ਦੀ ਸ਼ਰਾਬ ਵਿੱਚ ਡੁੱਬਦੇ ਹਨ। ਉਹ ਆਪਣੀਆਂ ਅੱਖਾਂ ਸੁੰਗੇੜਦਾ ਹੈ ਤੇ ਹੌਲੀ-ਹੌਲੀ ਸ਼ਰਾਬ ਦਾ ਸਵਾਦ ਲੈਣ ਲੱਗਦਾ ਹੈ। ਉਹ ਜ਼ੋਰ-ਜ਼ੋਰ ਨਾਲ ਚਟਖਾਰੇ ਲੈਂਦਾ ਹੈ ਤੇ ਉਸ ਦਾ ਵਿੰਗਾ ਨੋਕਦਾਰ ਨੱਕ ਕੁਝ ਸੁੰਗੜ ਜਾਂਦਾ ਹੈ। ਮਾਂ ਮੁਸਕਰਾਉਂਦੀ ਹੈ, ਸਿਰ ਨਿਵਾਉਂਦੀ ਹੈ ਤੇ ਕੁੜੀ ਦਾ ਹੱਥ ਫੜ ਕੇ ਉੱਥੋਂ ਤੁਰ ਪੈਂਦੀ ਹੈ। ਕੁੜੀ ਸੱਜੇ-ਖੱਬੇ ਝੂਮਦੀ ਸੜਕ ਦੀ ਪਟੜੀ 'ਤੇ ਨੱਚਦੀ-ਟੱਪਦੀ ਹੋਈ ਗੀਤ ਗਾਉਂਦੀ ਹੈ, "ਮਾਂ ਨੀ ਮੇਰੀ ਮਾਂ।" ਕਾਮੇ ਅਲਸਾਏ ਹੋਏ ਆਪਣੇ ਮੂੰਹ ਮੋੜਦੇ ਹਨ। ਉਹਨਾਂ ਦੀ ਨਜ਼ਰ ਕਦੇ ਸ਼ਰਾਬ ਵੱਲ ਜਾਂਦੀ ਹੈ ਤੇ ਕਦੇ ਕੁੜੀ ਵੱਲ। ਉਹ ਹੱਸਦੇ ਹਨ ਤੇ ਆਪਣੀ ਤੇਜ਼ ਰਫ਼ਤਾਰ ਦੱਖਣੀ ਬੋਲੀ ਵਿੱਚ ਇੱਕ ਦੂਜੇ ਨੂੰ ਕੁਝ ਕਹਿੰਦੇ ਹਨ ਤੇ ਕੌਲ ਵਿੱਚ ਲਾਲ ਸੂਹੀ ਸ਼ਰਾਬ ਉੱਤੇ ਫੁੱਲਾਂ ਦੀਆਂ ਉਹ ਲਾਲ ਪੱਤੀਆਂ ਹਾਲੇ ਵੀ ਤਰ ਰਹੀਆਂ ਹਨ। ਸਮੁੰਦਰ ਗਾ ਰਿਹਾ ਹੈ, ਸ਼ਹਿਰ ਗੁਣਗੁਣਾ ਰਿਹਾ ਹੈ ਤੇ ਸੂਰਜ ਆਪਣੀਆਂ ਟੂਣੇ ਹਾਰੀਆਂ ਕਹਾਣੀਆਂ ਬੁੱਝਦਾ ਬੜਾ ਤਿੱਖਾ ਚਮਕ ਰਿਹਾ ਹੈ। ਧੰਨਵਾਦ।